ਉਹ ਤੇਰੀ ਭੱਜ ਲੈ ਚੇਲਿਆ, ਬਹੁਤ ਵੱਡਾ ਨਾਗ ਹੈ, ਭੈਣ ਮਗਰ ਪੈ ਗਿਆ।
ਗੁਰੂ ਜੀ, ਮੈਨੂੰ ਭੁੱਖ ਬੜੀ ਲੱਗੀ ਆ, ਕੋਈ ਬਿੱਲਾ ਬੁੱਲਾ ਖਵਾਓ।
ਓ ਚੇਲਿਆ, ਤੈਨੂੰ ਭੁੱਖ ਲੱਗੀ ਹੋਈ ਐ, ਮੈਂ ਬਚ ਕੇ ਨਿਕਲਿਆ। ਭੈਣ ਬਹੁਤ ਵੱਡਾ ਨਾਗ ਸੀ, ਮੈਂ ਤਾਂ ਅੱਜ ਤੱਕ ਨਹੀਂ ਵੇਖਿਆ ਐਡਾ ਵੱਡਾ ਨਾਗ ਆ, ਮਗਰ ਹੀ ਪੈ ਗਿਆ ਸੀ ਮੈਂ ਤਾਂ। ਚੇਲਿਆ, ਜੇ ਤੂੰ ਹੁੰਦਾ ਉੱਥੇ ਨਾਲ ਕਿਤੇ, ਤੈਨੂੰ ਵੀ ਛੱਡ ਕੇ ਆਣਾ ਪੈ ਜਾਂਦਾ।
ਗੁਰੂ ਜੀ, ਆਹ ਕੀ ਚੀਜ਼ ਹੈ ਜੀ?
ਆਹ ਇਹ ਤਾਂ ਚੇਲਿਆ ਗਿੱਦੜ ਸਿੰਗੀ ਐ, ਚੱਕ ਲੈ ਚੱਕ ਲੈ, ਬਹੁਤ ਕੀਮਤੀ ਚੀਜ਼ ਐ।
ਗੁਰੂ ਜੀ, ਆਹ ਕਿਹੜੀ ਗਿੱਦੜ ਸਿੰਗੀ?
ਉਹ ਚੇਲਿਆ, ਤੈਨੂੰ ਪਤਾ ਨਹੀਂ, ਇਹ ਦੁਨੀਆ ਨੂੰ ਪਾਗਲ ਬਣਾਉਣ ਦੀ ਗੱਲ ਐ ਸਾਰੀ। ਦੁਨੀਆ ਨੂੰ ਕੀ ਪਤਾ ਵੀ ਇਹ ਗਿੱਦੜ ਸਿੰਗੀ ਹੈ ਕਿ ਕੀ ਚੀਜ਼ ਐ। ਇਹਦਾ ਆਪਾਂ ਕਹਿ ਕੇ ਗਿੱਦੜ ਸਿੰਗੀ ਬਹੁਤ ਪੈਸਾ ਕਮਾਣਾ। ਇਹਨੂੰ ਤੂੰ ਲੋਕਾਂ ਅੱਗੇ ਨਾ ਦੱਸੀਂ ਵੀ ਕੀ ਚੀਜ਼ ਆ। ਮੈਂ ਇਹਨੂੰ ਕਹਿਣਾ ਵੀ ਗਿੱਦੜ ਸਿੰਗੀ ਐ, ਲੋਕਾਂ ਨੂੰ ਕੁਛ ਨਹੀਂ ਪਤਾ, ਜਿੰਨਾ ਮਰਜ਼ੀ ਮੂਰਖ ਬਣਾ ਲੈ। ਇਹ ਦੁਨੀਆ ਸਾਰੀ ਆਪਣੇ ਮਗਰ ਮਗਰ ਫਿਰੂਗੀ। ਜਦੋਂ ਕਹਿਦਾ ਗਿੱਦੜ ਸਿੰਗੀ ਹੈ ਨਾ, ਇਹ ਬਹੁਤ ਮਹਿੰਗੀ ਵਿਕਣੀ ਹੈ। ਇਹਨੂੰ ਝੋਲੇ ਦੇ ਵਿੱਚ ਪਾ ਲੈ, ਇਹ ਬਹੁਤ ਜ਼ਿਆਦਾ ਕੰਮ ਦੇਊਗੀ ਆਪਾਂ ਨੂੰ।
ਗੁਰੂ ਜੀ, ਉਰੇ ਕੁਝ ਹੈ ਤਾਂ ਹੈ ਨਹੀਂ ਜੀ।
ਉਹ ਮੈਨੂੰ ਪਤਾ ਹੈ ਚੇਲਿਆ, ਤੈਨੂੰ ਨਹੀਂ ਕੁਛ ਮਿਲਣਾ, ਮੈਨੂੰ ਪਤਾ ਸੀ ਤੇਰਾ। ਜਦੋਂ ਅਸੀਂ ਆਉਂਦੇ ਸੀ, ਸਾਡੇ ਗੁਰੂ ਜੀ ਸਾਨੂੰ ਜੰਗਲਾਂ 'ਚ ਵਾੜ ਦਿੰਦੇ ਸੀ, ਅਸੀਂ ਬਹੁਤ ਕੁਛ ਇਕੱਠਾ ਕਰਕੇ ਲੈ ਕੇ ਆਉਂਦੇ ਸੀਗੇ। ਤੈਨੂੰ ਨਹੀਂ ਕੁਛ ਮਿਲਣਾ। ਤੂੰ ਐਂ ਕਰ, ਇੱਥੇ ਕੋਈ ਦੋ ਚਾਰ ਡਿੱਕੇ ਇਕੱਠੇ ਕਰ ਲਿਆ, ਲੈ ਕੇ ਆ ਜਾ ਦੋ ਚਾਰ ਡਿੱਕੇ। ਲਿਆ ਚੇਲਿਆ ਲਿਆ, ਜਲਦੀ ਆ ਜਾ। ਮੌਸਮ ਦੇਖ, ਬਹੁਤ ਜ਼ਿਆਦਾ ਬੱਦਲਬਾਈ ਹੋਈ ਪਈ ਐ। ਆ ਜਾ ਚੇਲਿਆ, ਜਲਦੀ ਆ ਜਾ।
ਗੁਰੂ ਜੀ, ਆਹ ਡੱਕੇ ਕੀ ਕਰੂੰਗੀ ਜੀ?
ਉਹ ਤੈਨੂੰ ਨਹੀਂ ਪਤਾ ਚੇਲਿਆ, ਇਹਨਾਂ ਦੇ ਛੋਟੇ ਛੋਟੇ ਡੱਕਰੇ ਕਰਕੇ ਇਹਨਾਂ ਨੂੰ ਪੀਸ ਲੈਣੇ ਆਪਾਂ, ਵਿੱਚ ਥੋੜ੍ਹੀ ਜਿਹੀ ਮਿਲਾ ਦਾਂਗੇ ਮਿਰਚਾਂ। ਫਿਰ ਲੋਕਾਂ ਦੀਆਂ ਜਦੋਂ ਪੈਣਗੀਆਂ ਅੱਖਾਂ ਦੇ ਵਿੱਚ, ਲੋਕ ਜਦੋਂ ਚਮਰਿਆਣਗੀਆਂ, ਉਹਨਾਂ ਨੂੰ ਲੱਗੂਗਾ ਪਿਓਰ ਮਮੀਰਾ ਹੈ ਨਾਥਾਂ ਕੋਲ। ਇਹ ਆਪਾਂ ਪੈਸੇ ਬਹੁਤ ਕਮਾਣੇ ਆ ਚੇਲਿਆ। ਜੇ ਆਪਾਂ ਇਹ ਜੰਗਲਾਂ ਦੇ ਵਿੱਚ ਫਿਰਦੇ ਰਹੇ, ਫਿਰ ਨਹੀਂ ਆਪਣੀ ਕਦਰ ਪੈਣੀ। ਇਹਦਾ ਪੈਸਾ ਕਮਾਉਣਾ ਪੈਣਾ ਆਪਾਂ ਨੂੰ। ਇਹ ਮਮੀਰਾ ਦਾ ਸੁਰਮਾ ਵੇਚਾਂਗੇ ਆਪਾਂ। ਇਹ ਲੋਕਾਂ ਨੂੰ ਕੁਛ ਨਹੀਂ ਪਤਾ ਚੇਲਿਆ, ਤੂੰ ਸਿੱਖ ਲੈ, ਅੱਗੇ ਅੱਗੇ ਜ਼ਮਾਨਾ ਇਹੀ ਜਿਹੀ ਆਉਣਾ, ਤੈਨੂੰ ਸਾਰੀ ਗੁਰਗੱਦੀ ਦੇ ਜਾਂਗੇ। ਆਇਆ ਚੇਲਿਆ, ਬਹੁਤ ਹੈ, ਆਪਾਂ ਫਿਰ ਕੱਲ੍ਹ ਨੂੰ ਫੇਰ ਦੇਖਦੇ ਆਂ। ਅੱਜ ਤਾਂ ਆਪਾਂ ਮਮੀਰਾ ਤਿਆਰ ਕਰਦੇ ਆਂ ਜਾ ਕੇ, ਕੱਲ੍ਹ ਨੂੰ ਫੇਰ ਦੇਖਦੇ ਆਂ ਆਪਾਂ ਚੇਲਿਆ। ਕੱਲ੍ਹ ਨੂੰ ਤੈਨੂੰ ਸੱਪ ਵੀ ਫੜ ਕੇ ਦਿਖਾਵਾਂਗੇ ਤੇ ਆਪਾਂ ਸਾਰੇ ਤੈਨੂੰ ਹੌਲੀ ਹੌਲੀ ਗੁਰਗੱਦੀਆਂ ਦੇਵਾਂਗੇ। ਇੱਕ ਤੈਨੂੰ ਨਬਜ਼ ਦੇਖਣੀ ਆਉਂਦੀ ਹੈ, ਉਹ ਵੀ ਸਿਖਾਵਾਂਗੇ। ਆ ਜਾ।